ਮੌਜ਼ਜ਼ ਹਾਜ਼ਰੀਨ, ਸਾਲਾਨਾ ਉਰਸ, ਸਾਲਾਨਾ ਜੋੜ ਮੇਲਾ ਲੱਖਦਾਤਾ ਪੀਰ ਲੱਖਦਾਤਾ ਪੀਰ ਸਰਕਾਰ ਦੇ ਸਾਲਾਨਾ ਉਰਸ ਦੀਆਂ ਦੂਰੋਂ ਨੇੜੇ ਆਈਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਔਰ ਖਾਸ ਕਰਕੇ ਬਹੁਤ ਹੀ ਸਤਿਕਾਰਯੋਗ ਸਾਈਂ ਪੱਪਲ ਸ਼ਾਹ ਜੀ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੈ, ਔਰ ਜਿੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਵੱਖ-ਵੱਖ ਦਰਬਾਰਾਂ ਤੋਂ ਫਕੀਰ ਜਿੰਨੇ ਵੀ ਪਹੁੰਚੇ ਹੈ, ਉਹਨਾਂ ਸਾਰੇ ਫਕੀਰਾਂ ਨੂੰ, ਮਹਾਪੁਰਸ਼ਾਂ ਨੂੰ, ਸੰਤਾਂ ਨੂੰ, ਜਿਹੜੇ ਵੀ ਉਸ ਰੱਬ, ਉਸ ਪਰਮਾਤਮਾ, ਉਸ ਅੱਲਾਹ ਪਾਕ ਦੇ ਰੰਗ ਵਿੱਚ ਰੰਗੇ ਹੋਏ ਹੈ ਔਰ ਅੱਲਾਹ ਦੇ ਜਿਹੜੇ ਵਜ਼ੀਰ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ। ਸੋ ਮੈਂ ਲੇਟ ਹੋ ਗਿਆ, ਥੋੜਾ ਭੱਜ ਨੱਠ ਦੇ ਵਿੱਚ ਹੀ ਮੈਂ ਭੁੱਲ ਗਿਆ ਸੀ, ਕਿਉਂਕਿ ਸੱਤ ਦਸੰਬਰ ਯਾਨੀ ਥੋੜੇ ਦਿਨਾਂ ਬਾਅਦ ਸੱਤ ਦਸੰਬਰ ਨੂੰ ਮੇਲਾ ਜਿਹੜਾ ਮੇਰੇ ਫਾਦਰ ਸਾਹਿਬ ਦਾ ਹੁੰਦਾ, ਪਿਤਾ ਜੀ ਦਾ ਤੇ ਚਾਚਾ ਜੀ ਦਾ, ਉਹ ਨੂਰਪੁਰ ਦੇ ਵਿੱਚ ਸੱਤ ਦਸੰਬਰ ਦਾ ਹੈ। ਇਸ ਕਰਕੇ ਮੈਂ ਵੀ ਤਿਆਰੀਆਂ 'ਚ ਲੱਗਿਆ ਸੀ ਤਾਂ ਮੈਨੂੰ ਮੇਲਾ ਹੀ ਭੁੱਲ ਗਿਆ, ਦਿਮਾਗ 'ਚੋਂ ਨਿਕਲ ਗਿਆ। ਤੇ ਪਰ ਫਿਰ ਵੀ ਚਲੋ ਮੈਂ ਗੈਰ ਹਾਜ਼ਰੀ ਤੋਂ ਬਚ ਗਿਆ। ਕਿਉਂ ਸਰਕਾਰ, ਗੈਰ ਹਾਜ਼ਰੀ ਤੋਂ ਬਚ ਗਿਆ। ਤੇ ਇਸ ਕਰਕੇ ਮੇਰਾ ਸਾਰਿਆਂ ਨੂੰ, ਜਿੱਥੇ ਮਹਾਪੁਰਸ਼ਾਂ ਨੂੰ, ਫਕੀਰਾਂ ਨੂੰ, ਸਾਰਿਆਂ ਨੂੰ, ਉੱਥੇ ਮੈਂ ਸਾਰਿਆਂ ਨੂੰ ਇਨਵਾਈਟ ਹੈ ਮੇਰੇ ਵੱਲੋਂ, ਸਾਰੇ ਮਹਿਮਾਨ ਹੀ ਹੈ ਮੇਰੇ, ਔਰ ਇਹਨਾਂ ਦੇ ਨਾਲ ਮੇਰੀ ਸ਼ਾਨ ਹੈ, ਫਕੀਰਾਂ ਦੇ ਨਾਲ ਮੇਰੀ ਸ਼ਾਨ ਹੈ। ਤੇ ਮੇਰੇ ਬਜ਼ੁਰਗਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਰੇ ਫਕੀਰ ਵੀ ਆਉਣਗੇ ਤੇ ਪੰਜਾਬ ਦੇ ਕਲਾਕਾਰ ਵੀ ਆਉਣਗੇ। ਤੇ ਹੁਣੇ ਹੁਣੇ ਕਵਾਲੀ, ਕੋਈ ਵੀ ਦੁਨੀਆ 'ਚ ਮੌਲਾ ਅਲੀ ਸਰਕਾਰ ਵਰਗਾ ਵਾਕਿਆ ਕੋਈ ਨਹੀਂ ਹੈ। ਇੱਕ ਵਾਰੀ ਮੌਲਾ ਅਲੀ ਸਰਕਾਰ ਵਾਸਤੇ ਵੀ ਤਾਲੀਆਂ ਵਜਾ ਦਿਓ। ਜਿੰਨੀ ਦੇਰ ਤੱਕ ਲਾ ਕਿਆਮਤ ਤੱਕ ਦੁਨੀਆ ਰਹਿਣੀ ਹੈ, ਉਨੀ ਦੇਰ ਤੱਕ ਸ਼ੇਰੇ ਖੁਦਾ ਸ਼ਾਹ ਅਲੀ ਸਰਕਾਰ, ਮੌਲਾ ਅਲੀ ਸਰਕਾਰ, ਮੁਸ਼ਕਲ ਕੁਸ਼ਾ ਅਲੀ ਸਰਕਾਰ ਦਾ ਨਾਮ ਜਿਹੜਾ ਉਹ ਆਪਾਂ ਸਾਰਿਆਂ ਨੇ ਹਰ ਮਹਿਫਲ ਦੇ ਵਿੱਚ, ਕੋਈ ਮਹਿਫਲ ਜਿੱਥੇ ਹਜ਼ੂਰ ਪਾਕ ਦੀ ਗੱਲ ਹੁੰਦੀ ਹੈ ਤੇ ਉੱਥੇ ਮੌਲਾ ਅਲੀ ਸਰਕਾਰ ਦੀ ਗੱਲ ਨਾ ਹੋਵੇ, ਹਜ਼ਰਤ ਗੌਸ ਪਾਕ ਸਰਕਾਰ ਗਿਆਰ੍ਹਵੀਂ ਵਾਲੀ ਸਰਕਾਰ ਦੀ ਨਾ ਗੱਲ ਹੋਵੇ, ਉਹ ਮਹਿਫਲ ਅਧੂਰੀ ਹੋ ਜਾਂਦੀ ਹੈ। ਸੋ ਇਸ ਕਰਕੇ ਉਮਰ 'ਚ ਛੋਟਾ ਸਾਡਾ ਬੱਚਾ ਆ, ਰਿਸ਼ਤੇ 'ਚ ਬੱਚਾ ਆ, ਲੇਕਿਨ ਬਹੁਤ ਅੱਛਾ ਕਵਾਲ ਅੱਜ ਦੀ ਡੇਟ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਜੇ ਸਰਦਾਰ ਅਲੀ ਤੋਂ ਬਾਅਦ ਨਾਮ ਲਿਆ ਜਾਂਦਾ ਤੇ ਫਿਰ ਅਰਸ਼ਦ ਅਲੀ ਦਾ ਨਾ- ਨਾਮ ਲਿਆ ਜਾਂਦਾ। ਔਰ ਜ਼ੋਰਦਾਰ ਤਾੜੀਆਂ। ਅ, ਇਸ਼ਰਤ ਅਲੀ ਅ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਤੇ ਹੁਣ ਤੁਹਾਨੂੰ ਹੋਰ ਦੋ ਕਵਾਲੀਆਂ ਸੁਣਾ ਕੇ ਤੇ ਫਿਰ ਤੁਹਾਡੇ ਤੋਂ ਖਿਮਾ ਮੰਗਣਗੇ। ਤੇ ਮੇਰੇ ਵੱਲੋਂ ਫਿਰ ਇੱਕ ਵਾਰੀ ਲੱਖ ਦਾਤਾ ਸਰਕਾਰ ਦੇ ਸਾਲਾਨਾ ਉਰਸ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਕਰੀਆ। ਰੁਕਾਵਟ ਕੇ ਲਈ ਖੇਦ, ਕਿਉਂਕਿ ਜਦੋਂ ਫਨਕਾਰ ਆਪਣੀ ਫਾਰਮ ਦੇ ਵਿੱਚ ਹੁੰਦੇ ਆ, ਥੋੜਾ ਮਾਹੌਲ ਬਣਿਆ ਹੁੰਦਾ, ਤੇ ਫਿਰ ਉਦੋਂ ਡਿਸਟਰਬੈਂਸ ਜਿਹੜੀ ਉਹ ਚੰਗੀ ਨਹੀਂ ਲੱਗਦੀ, ਤੇ ਮੈਂ ਮਾਫੀ ਮੰਗਦਾ। ਸੋ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।